ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਵਲੌਗ ਅੱਜ ਸਾਡੇ ਲੇਟ ਹੋਣ ਡੇ ਸੀ ਤੇ ਵਲੌਗ ਤਾਂ ਨਹੀਂ ਪਾਉਣ ਡੇ ਕਿ ਗਾਈਂ ਸਾਡੀ ਹੋ ਗਈ ਬਿਮਾਰ ਤੇ ਗਾਈਂ ਸੂਈ ਸਾਡੀ, ਜ਼ਿਆਦਾ ਗਰਮੀ ਸੀ ਤੇ ਗਾਈਂ ਦੀ ਥੋੜ੍ਹੀ ਜਿਹੀ ਨਾ ਡਿਫੈਕਟ ਪੈ ਗਿਆ, ਲੱਤਾਂ ਪਿੱਛੇ ਨੂੰ ਹੋ ਗਈਆਂ ਥੋੜ੍ਹੀਆਂ ਖੜ੍ਹੇ ਹੋਣ ਲੱਗਿਆਂ ਤੇ ਉਹ ਇੱਕ ਲੱਤ 'ਚ ਡਿਫੈਕਟ ਪੈ ਗਿਆ, ਤਾਂ ਕਰਕੇ ਆਪਾਂ ਇਹਦੇ ਵਾਲੇ ਪਾਸੇ ਧਿਆਨ ਜ਼ਿਆਦਾ ਦੇ ਦਿੱਤਾ, ਕਿਉਂਕਿ ਪਹਿਲਾਂ ਇਹ ਤੇ ਵਲੌਗ ਬਾਅਦ 'ਚ, ਠੀਕ ਹੈ ਜੀ। ਤੇ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਗਾਈਂ ਠੀਕ ਹੋ ਗਈ, ਆਪਣੇ ਪੈਰਾਂ ਤੇ ਆ ਗਈ ਤੇ ਵਧੀਆ ਡਾਕਟਰ ਮਿਲਿਆ ਸਾਨੂੰ। ਤੇ ਇੱਧਰ ਸਾਡੇ ਡੈਡੀ, ਡੈਡੀ ਨੂੰ ਬੜੀ ਟੈਨਸ਼ਨ ਹੋ ਗਈ ਸੀ। ਡੈਡੀ ਉੱਠਣ ਲੱਗਿਆਂ, ਸੌਣ ਲੱਗਿਆਂ ਅਰਦਾਸਾਂ ਕੀਤੀਆਂ ਵਾਹਿਗੁਰੂ ਅੱਗੇ। ਤੇ ਜਾਣੀ ਕਿ ਅਸੀਂ ਤੇ ਉਮੀਦ ਛੱਡ ਗਏ ਸੀ ਨਾ ਡੈਡੀ ਜੀ। ਅਸੀਂ ਤੇ ਉਮੀਦ ਛੱਡ ਗਏ ਆਂ, ਕਦੇ ਉੱਧਰ ਟੋਇਆ, ਉੱਧਰ, ਕਦੇ ਕੱਚਾ ਕਰ, ਕਦੇ ਇੱਧਰ ਕਰ।
ਪਰ ਮਾਲਕ ਨੇ ਕਰਤੀ ਠੀਕ।
ਤੇ ਮਾਲਕ ਨੇ ਠੀਕ ਕਰਤੀ।
ਹਾਂ। ਮਹਾਰਾਜ ਦੀ ਕਿਰਪਾ ਚਾਹੀਦੀ।
ਹੋਰ ਤੇ ਆਪਾਂ ਫਿਰ ਉਹਦੇ ਬਾਅਦ ਫਿਰ ਆਹ ਸਭ ਕੁਝ ਲਿਆਂਦਾ ਲਿਉਂਦਾ, ਬੜਾ ਕੁਛ ਕੀਤਾ ਆਪਾਂ ਕਿ ਇਹਨੂੰ ਠੀਕ ਕਰਨਾ ਹਰ ਤਰੀਕੇ ਨਾਲ, ਲੇਕਿਨ ਚਲੋ ਬੜੀ ਕਿਰਪਾ ਹੋ ਗਈ ਵਾਹਿਗੁਰੂ ਜੀ ਦੀ। ਤੇ ਆਹ ਡੈਡੀ ਨੇ ਗਾਈਂ ਲਿਆਂਦੀ ਆ, ਵੇਖਣ ਗਏ ਤੇ ਡੈਡੀ ਨੂੰ ਆ ਗਈ ਪਸੰਦ ਤੇ ਗਾਈਂ ਅਸੀਂ ਓਸੇ ਟਾਈਮ ਹੀ ਲੈ ਆਂਦੀ ਆਹ ਵਾਲੀ। ਤੇ ਗਾਈਂ ਸਾਡੀ ਆ ਵੀ ਸੂਣ ਵਾਲੀ ਆ ਤੇ ਜਾਣੀ ਕਿ 2-4 ਦਿਨ ਲੈਣੇ ਇਹਨੇ ਸੂਣ ਵਾਸਤੇ, ਠੀਕ ਹੈ ਜੀ। ਤੇ ਅਸੀਂ ਕਿਉਂਕਿ ਬੜਾ ਧਿਆਨ ਰੱਖਣਾ ਪੈਂਦਾ ਡੰਗਰ ਦਾ, ਕਿਉਂ ਵੀ ਇਹ ਵੀ ਸਾਡੇ ਪਰਿਵਾਰ ਦਾ ਇੱਕ ਹਿੱਸਾ ਨੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਇਹਨਾਂ ਦੇ ਨਾਲ ਹੀ ਅਸੀਂ ਆ ਤੇ ਇਹ ਸਾਡੀ ਵਜ੍ਹਾ ਨਾਲ ਨੇ, ਠੀਕ ਹੈ ਜੀ। ਤੇ ਆਹ ਸਾਡੀ ਵੱਛੀ ਬੜੀ ਤੇਜ਼ ਹੋ ਗਈ ਹੈ, ਠੀਕ ਹੈ।
ਇਹ ਬਹੁਤ ਤੇਜ਼ ਹੈ। ਉਹਨੂੰ ਬੰਨ੍ਹ ਹੀ ਦੇ ਪੁੱਤ ਉੱਧਰ।
ਤੇ ਆਪਾਂ ਵਲੋਗ ਤਾਂ ਹੀ ਨਹੀਂ ਬਣਾਉਣ ਡੇ ਸੀ ਕਿ ਥੋੜ੍ਹੀ ਟੈਨਸ਼ਨ ਸੀ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਇਹ ਗਾਈਂ ਨਾਲ ਸਾਡਾ ਬਹੁਤ ਹੀ ਪਹਿਲਾ ਸਾਡਾ, ਕਿਉਂਕਿ ਜਦੋਂ ਅਸੀਂ ਗਾਈਂ ਲਿਆਂਦੀ, ਪਹਿਲੀ ਗਾਈਂ ਸਾਡੀ ਆਹ ਵਾਲੀ ਆ, ਕਿਉਂਕਿ ਸਾਡੀ ਇਹਦੇ ਨਾਲ ਇਮੋਸ਼ਨਲ ਅਟੈਚਮੈਂਟ ਆ ਜ਼ਿਆਦਾ, ਇਹਦੇ ਨਾਲ ਸਾਨੂੰ ਪਿਆਰ ਸੀ। ਤੇ ਚਲੋ ਸਾਡੇ ਕੀ ਪਤਾ ਪਿਆਰ ਦੀਆਂ ਦੁਆਵਾਂ ਦੀ ਵਜ੍ਹਾ ਨਾਲ ਬਚ ਗਈ, ਨਹੀਂ ਤਾਂ ਮੈਂ ਵੀ ਉਮੀਦ ਛੱਡ ਗਿਆ ਸੀ, ਲੇਕਿਨ ਚਲੋ ਠੀਕ ਹੋ ਗਈ। ਬਾਕੀ ਆਹ ਸ਼ੈੱਡ ਪਾਇਆ ਸੀ ਇਹਨਾਂ ਵਾਸਤੇ ਕਿ ਗਰਮੀ ਜ਼ਿਆਦਾ ਸੀ ਤੇ ਮੈਨੂੰ ਪਤਾ ਡੰਗਰ ਕੱਲ੍ਹ ਨੂੰ ਗਾਈਂ ਸੂਣੀ ਸਾਣੀ, ਤਾਂ ਕਰਕੇ ਆਪਾਂ ਫਿਰ ਸ਼ੈੱਡ ਇੱਥੇ ਪਾ ਲਿਆ। ਤੇ ਉੱਦਾਂ ਮੈਂ ਸੋਚਿਆ ਇੱਥੇ ਪਾਉਣਾ ਸੀ ਸਾਹਮਣੇ, ਲੇਕਿਨ ਚਲੋ ਜਿੱਥੇ ਪੈ ਗਿਆ ਠੀਕ ਆ, ਹੁਣ ਆਪਾਂ ਇੱਥੇ ਪਾਇਆ।
ਤੇ ਡੈਡੀ ਕਹਿੰਦੇ ਵੀ ਆਪਾਂ ਤਿਆਰ ਕਰਨਾ ਆਪਣਾ ਡੇਅਰੀ ਫਾਰਮ, ਹਨਾ ਡੈਡੀ ਜੀ? ਆਪਣਾ ਹੀ ਤਿਆਰ ਕਰਨਾ।
ਆਪਣੇ ਹੋ ਜਾਣਾ ਹੁਣ ਕਿ ਚਾਰ ਹੋ ਗਈਆਂ, ਪੰਜਵਾਂ, ਪੰਜ ਹੋਣ ਵਾਲੀਆਂ ਨੇ।
ਹਾਂ, ਪੰਜ ਹੋਣ ਵਾਲੀਆਂ ਕਿ ਹੁਣ ਅਸੀਂ ਟੀਕੇ ਇਹਨਾਂ ਨੂੰ ਲਵਾਵਾਂਗੇ ਬਿਲਕੁਲ ਬਰੀਡ ਵਾਲੇ, ਹਾਈ ਮਤਲਬ ਵਧੀਆ ਨਸਲ ਵਾਲੇ ਟੀਕੇ ਲਵਾਵਾਂਗੇ। ਠੀਕ ਹੈ ਜੀ। ਹੁਣ ਆਹ ਗਾਈਂ ਆਪਾਂ ਲੈ ਕੇ ਆਏ ਆਂ। ਚਲੋ ਉਹ ਵੀ ਕਹਿੰਦੇ ਵੀ ਇਹਨੂੰ ਵੀ ਟੀਕਾ ਅਸੀਂ ਵਧੀਆ ਲਵਾਇਆ, ਤੇ ਚਲੋ ਬਾਅਦ 'ਚ ਪਤਾ ਲੱਗਦਾ, ਕਿਉਂਕਿ ਉਹ ਜਿਹੜੀ ਵੱਛੀ ਲਿਆਂਦੀ, ਇਹਦੀ ਧੀ ਲਿਆਂਦੀ ਜਿਹੜੀ ਆਪਾਂ, ਉਹਨੂੰ ਟੀਕਾ ਉਹਨਾਂ ਨੇ ਚੰਗਾ ਲਵਾਇਆ ਤੇ ਉਹਦੀ ਉਹ ਵੱਛੀ ਆ HF, ਤੇ ਵਧੀਆ ਵੱਛੀ ਵੈਸੇ। ਬਾਕੀ ਚਲੋ ਹੌਲੀ ਹੌਲੀ ਜਿਹੜਾ ਬਿਜ਼ਨਸ ਸਟਾਰਟ ਹੁੰਦਾ, ਇੱਕ ਤੋਂ ਫਿਰ ਦੋ ਤੋਂ ਫਿਰ ਤਿੰਨ ਤੋਂ, ਇੱਦਾਂ ਹੌਲੀ ਹੌਲੀ ਜਿਹੜੀ ਨੌਲੇਜ ਮਿਲਦੀ ਜਾਂਦੀ ਹੌਲੀ ਹੌਲੀ। ਚਲੋ ਵਾਹਿਗੁਰੂ ਕਿਰਪਾ ਕਰੇਗਾ ਤੇ ਹੌਲੀ ਹੌਲੀ ਆਪਣਾ ਕੰਮ ਵਧਾਵਾਂਗੇ ਹੌਲੀ ਹੌਲੀ। ਤੇ ਡੈਡੀ ਹੁਣਾਂ ਨੇ ਵੀ ਆ ਜਾਣਾ ਘਰ, ਤੇ ਡੈਡੀ ਦੇ ਕੁੱਲ 2 ਮਹੀਨੇ ਦੀ ਡਿਊਟੀ ਰਹਿ ਗਈ ਆ। ਤੇ ਡੈਡੀ ਹੁਣ ਆ ਗਏ ਆ, ਮਹੀਨਾ ਹੋ ਚੱਲਿਆ ਡੈਡੀ ਨੂੰ ਆਏ ਨੂੰ। ਤੇ ਡੈਡੀ ਨੇ 1.5 ਮਹੀਨਾ ਡਿਊਟੀ ਹੋਰ ਕਰਨੀ ਆ। ਤੇ ਡੈਡੀ ਨੇ ਆ ਜਾਣਾ ਪਰਮਾਨੈਂਟ ਘਰ। ਤੇ ਡੈਡੀ ਨੇ ਲੈਣੇ ਆ ਨਜ਼ਾਰੇ ਫੁੱਲ। ਤੇ ਡੈਡੀ ਨੂੰ ਘੁਮਾ ਫਿਰਾਵਾਂਗੇ ਇੱਥੇ ਲਾਗੇ ਬੰਨੇ ਸਾਰੇ ਹੀ ਹੌਲੀ ਹੌਲੀ। ਤੇ ਬਾਕੀ ਸੱਦਾਂਗੇ ਸਾਰੇ ਗਵਾਲੀਅਰ ਵਾਲਿਆਂ ਨੂੰ। ਤੇ ਭੂਆ ਵੀ ਉੱਦਣ ਕਹਿਣ ਡਈ, ਚਲੋ ਅੱਜ ਉਹਨਾਂ ਵਾਸਤੇ ਵੀਡੀਓ ਬਣਾਤੀ ਆ, ਆਹ ਅਸੀਂ ਗਾਈਂ ਲਈ ਆ। ਤੇ ਸਾਰਿਆਂ ਨੂੰ ਗਵਾਲੀਅਰ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਆ। ਠੀਕ ਹੈ ਜੀ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜਦੋਂ ਵੀਡੀਓ ਵੇਂਹਦੇ ਹੁੰਦੇ ਜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਠੀਕ ਹੈ ਜੀ।
ਤਾਂ ਹੀ ਹਿੰਮਤ ਵੱਧਦੀ ਹੈ।
ਤਾਂ ਹੀ ਸਾਡਾ ਵੀ ਹੌਸਲਾ ਵੱਧਦਾ, ਫਿਰ ਅਸੀਂ ਹੋਰ ਹੋਰ ਵੀਡੀਓ ਬਣਾਈਏ, ਲੇਕਿਨ ਕੰਮ ਹੀ ਇੱਦਾਂ ਦਾ ਪੈ ਜਾਂਦਾ ਵਾ ਕਿ ਹੁਣ ਗਾਈਂ ਵਾਲੇ ਪਾਸੇ ਜ਼ਿਆਦਾ ਧਿਆਨ ਹੋ ਗਿਆ ਸੀ, ਤਾਂ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕੇ। ਤੇ ਕੋਸ਼ਿਸ਼ ਕਰਦੇ ਹਾਂ ਅਸੀਂ ਕਿ ਵੀਡੀਓ ਵਲੋਗ ਜ਼ਰੂਰ ਰੋਜ਼ ਬਣੇ ਤੇ ਬਣਾਵਾਂਗੇ ਜ਼ਰੂਰ। ਆਹ ਸਾਡੀ ਗਾਈਂ ਜਿਹਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ, ਇਹ ਉਹ ਗਾਈਂ ਆ। ਠੀਕ ਹੈ ਜੀ। ਚਲੋ ਬਾਕੀ ਕਹਿੰਦੇ ਨਜ਼ਰ ਹੋ ਗਈ ਗਾਈਂ ਨੂੰ, ਮੈਂ ਨਹੀਂ ਮੰਨਦਾ ਵਹਿਮਾਂ ਭਰਮਾਂ 'ਚ ਨਜ਼ਰ ਹੋ ਗਈ ਜਾਂ ਕਿੱਦਾਂ ਵਾ। ਬਸ। ਤੇ ਆਹ ਅਸੀਂ ਗਾਈਂ ਲੈ ਕੇ ਆਏ ਹਾਂ ਨਵੀਂ, ਠੀਕ ਹੈ ਜੀ। ਤੇ ਜਾਣੀ ਕਿ ਆਹ ਜਿਹੜੀ ਗਾਈਂ ਹੈ ਨਾ, ਇਹ ਇਹਦਾ ਬੱਚਾ ਆਹ ਵਾਲਾ, ਇਹਦੀ ਮਾਂ ਆਹ ਵਾਲੀ, ਠੀਕ ਹੈ। ਤੇ ਆਹ ਜਿਹੜੀ ਵੱਛੀ ਆ, ਇਹ ਇਹਦੀ ਆ, ਤੇ ਇਹ ਜਿਹੜੀ ਵੱਛੀ ਆ, ਉਹ ਨਾਨੀ ਲੱਗਦੀ ਆ, ਉਹ ਹੈ ਨਾਨੀ, ਠੀਕ ਹੈ। ਤੇ ਆਹ ਇਹ ਧੀ, ਤੇ ਆਹ ਇਹ ਧੀ ਦਾ ਬੱਚਾ ਅੱਗੇ, ਠੀਕ ਹੈ ਜੀ। ਹਨਾ ਗੁਰਕੀਰਤ, ਇੱਦਾਂ ਹੀ ਹੈ ਨਾ ਗੁਰਕੀਰਤ? ਹੈਂ? ਨਾਨੀ ਹੈ ਨਾ ਇਹ? ਠੀਕ ਆ।
ਵਧੀਆ ਹੀ ਗਾਈਂ।
ਤੇ ਥੋੜ੍ਹੀ ਜਿਹੀ ਸਾਨੂੰ ਬਸ ਇੱਦਾਂ ਥੋੜ੍ਹੀ ਪਰੇਸ਼ਾਨੀ ਆਈ ਸੀ, ਤਾਂ ਕਰਕੇ ਆਪਾਂ ਵਲੋਗ ਵੀ ਨਹੀਂ ਬਣਾ ਸਕੇ ਤੇ ਡੈਡੀ ਨੂੰ ਵੀ ਟੈਨਸ਼ਨ ਹੋ ਗਈ ਤੇ ਡੈਡੀ ਹੁਣੀ ਵੀ ਆਏ ਸੀ ਤੇ ਬੜੇ ਪਰੇਸ਼ਾਨੀ, ਕਦੇ ਇਹਨੂੰ ਬਾਹਰ ਕੱਢ, ਕਦੇ ਕੱਚੇ ਕਰ। ਫੇਰ ਆਪਾਂ ਗੱਦਾ ਲੈ ਕੇ ਆਏ ਸਪੈਸ਼ਲ ਇਹਦੇ ਵਾਸਤੇ ਤੇ ਕਦੇ ਇੱਧਰ ਇੱਟਾਂ ਪੁੱਟੋ। ਫੇਰ ਮੈਂ ਇੱਧਰੋਂ ਇਹਦੇ ਵਾਸਤੇ ਟੀਨਾਂ ਵੀ ਲੈ ਕੇ ਆਇਆ ਕਿ ਚੱਲ ਇੱਥੇ ਕੱਚਾ ਕਰਕੇ, ਫਿਰ ਮੈਂ ਟੀਨਾਂ ਲਿਆਂਦੀਆਂ ਕਿ ਚੱਲ ਇੱਥੇ ਟੀਨਾਂ ਥੱਲੇ ਰਹੂਗੀ ਕੱਚੇ। ਤੇ ਫਿਰ ਵੀ ਇੱਥੇ ਗਰਮੀ ਬੜੀ ਹੁੰਦੀ ਦਿਨੇ ਵੀ ਤੇ ਬੜਾ ਔਖਾ। ਫਿਰ ਤਾਂ ਕਰਕੇ ਮੈਂ ਫਿਰ ਇੱਥੋਂ ਆਹ ਗੱਦਾ ਲੈ ਕੇ ਆਇਆ। ਫਿਰ ਮੈਂ ਚੱਲ ਉੱਤੇ ਪੱਖਾ ਵੀ ਚੱਲਦਾ। ਤੇ ਹੁਣ ਆਪਾਂ ਇੱਕ ਪੱਖਾ ਹੋਰ ਲਾਵਾਂਗੇ, ਇੱਕ ਇੱਥੇ ਲੱਗਾ ਵਾ, ਇੱਕ ਉੱਥੇ ਲਾਵਾਂਗੇ ਸਾਹਮਣੇ। ਠੀਕ ਹੈ ਜੀ, ਕਿਉਂਕਿ ਇਹਨਾਂ ਨਾਲ ਸਾਡਾ ਬੜਾ ਇਮੋਸ਼ਨਲ ਅਟੈਚਮੈਂਟ ਹੈ ਜਾਨਵਰਾਂ ਦੇ ਨਾਲ, ਤੇ ਹੋਣਾ ਵੀ ਚਾਹੀਦਾ ਵਾ, ਕਿਉਂਕਿ ਇਹ ਵੀ ਇੱਕ ਸਾਡੇ ਪਰਿਵਾਰ ਦਾ ਹਿੱਸਾ ਨੇ। ਤੇ ਜੇ ਅਸੀਂ ਇਹਨਾਂ ਦਾ ਖਿਆਲ ਨਹੀਂ ਰੱਖਣਾ ਤੇ ਕਿਹਨਾਂ ਦਾ ਰੱਖਣਾ? ਠੀਕ ਹੈ ਜੀ। ਇਹਨਾਂ ਨੇ ਸਾਨੂੰ ਕਮਾ ਕੇ ਦੇਣਾ ਤੇ ਜੇ ਅਸੀਂ ਇਹਨਾਂ ਦੀ ਸੇਵਾ ਨਾ ਕੀਤੀ ਤੇ ਕੀ ਫਾਇਦਾ। ਤੇ ਹੁਣ ਜਾਣੀ ਕਿ ਇਹ ਗਾਈਂ ਥੋੜ੍ਹੀ ਸਾਡੀ ਕਾਇਮ ਹੋਈ ਆ, ਖਾਣ ਖੂਣ ਲੱਗੀ ਆ। ਠੀਕ ਹੈ ਜੀ। ਬਾਕੀ ਗੁਰਕੀਰਤ ਤੁਹਾਡਾ ਬੜੀ ਸੇਵਾ ਕਰਦਾ, ਗਾਈਂ ਥੱਲੇ ਜਾਣੀ ਕਿ ਗੋਹਾ ਵੀ ਨਹੀਂ ਰਹਿਣ ਦਿੰਦਾ, ਨਾਲ ਨਾਲ ਹੀ ਚੁੱਕੀ ਜਾਂਦਾ ਵਾ, ਹੈ ਨਾ ਗੁਰਕੀਰਤ? ਪੂਰੀ ਸਫਾਈ ਰੱਖਦੇ ਆ ਨਾ। ਸਾਡੀ ਲੈਣ ਆਈ ਖੂਨ ਪਤਲੇ ਵਾਲੀ ਦਵਾਈ ਤੇ ਆਂਟੀ ਕਹਿੰਦੀ ਕਿ ਉਹ ਗਲੋ ਚਾਹੀਦੀ ਮੈਨੂੰ, ਤੋੜ ਦਿਓ। ਮੈਂ ਕਿਹਾ, ਆਂਟੀ, ਇਹ ਜਿਹੜੀ ਗਲੋ ਹੈ, ਟਾਈਫਾਇਡ ਦੇ ਬੁਖਾਰ ਵਾਲੀ। ਤੇ ਆਂਟੀ ਨੂੰ ਮੈਂ ਕਿਹਾ, ਤੁਰੀ ਇੱਕ ਲਸਣ ਦੀ ਡੇਲੀ ਖਾਣੀ ਹੈ ਬਗੈਰ ਚਿੱਥੇ, ਸਿੱਧੀ ਲੰਘਾਉਣੀ ਹੈ ਤੇ ਖੂਨ ਆਟੋਮੈਟਿਕ ਪਤਲਾ ਹੋ ਜਾਣਾ।
ਤੇ ਜੇ ਤੁਹਾਡੇ ਕੋਲ ਕੋਈ ਇਲਾਜ ਲੂਜ ਹੈਗਾ ਤੇ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਖੂਨ ਪਤਲੇ ਕਰਨ ਵਾਲੀ ਦਵਾਈ, ਜਿਹਨੂੰ ਫਰਕ ਪਿਆ ਹੋਊਗਾ। ਅਸੀਂ ਇਹਨਾਂ ਨੂੰ ਦੱਸਣਾ ਆ ਵਿਚਾਰਿਆਂ ਨੂੰ ਕਿ ਖੂਨ ਪਤਲਾ ਕਿਹਦੇ ਨਾਲ ਹੁੰਦਾ।
ਹਾਂ, ਇਹ ਤੇ ਜ਼ਰੂਰ ਬਣਦੀ ਗੱਲ। ਹੁਣ ਆਂਟੀ ਸਾਡੀ ਖਾਣਗੇ ਦਵਾਈ ਤੇ ਆਪੇ ਫਰਕ ਪੈ ਜਾਏਗਾ, ਵਾਹਿਗੁਰੂ ਠੀਕ ਕਰਨਗੇ। ਤੇ ਉੱਧਰ ਸਾਡੀ ਅਮਨ ਤੇ ਉੱਧਰ ਸਾਡੀ ਮੰਮੀ।
ਚਾਹ ਟੀ ਟਾਈਮ ਹੋਇਆ 7:30 ਵਜੇ।
ਆਹੋ। ਤੇ ਸਾਡਾ ਹੋ ਗਿਆ ਚਾਹ ਦਾ ਟਾਈਮ। ਚਾਹ ਸਾਡੀ 6 ਵਜੇ ਤੋਂ ਬਾਅਦ ਹੀ ਆਉਂਦੀ ਹੈ, 7 ਵਜੇ।
ਅਸੀਂ ਉਡੀਕਦੇ ਰਹਿੰਦੇ, ਧਾਰਾਂ ਕੱਢ ਕੇ ਆਉਣ ਤੇ ਚਾਹ ਬਣਾਈਏ।
ਤੇ ਅੱਜ ਅਸੀਂ ਵਲੋਗ ਬਣਾਇਆ ਬੜੇ ਦਿਨਾਂ ਬਾਅਦ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਸਾਡੀ ਕੋਈ ਮਜਬੂਰੀ ਸੀ, ਤਾਂ ਕਰਕੇ ਨਹੀਂ ਬਣਾ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਵੇਂ ਨਵੇਂ ਵਲੋਗ ਬਣਾਵਾਂਗੇ। ਪੱਠੇ ਮੇਰੇ ਮੁੱਕ ਚੱਲੇ ਆ ਤੇ ਪੱਠੇ ਵੱਢਣ 'ਚ ਟਾਈਮ ਲੱਗਦਾ ਵਾ ਤੇ ਟਾਈਮ ਵੇਸਟ ਵੀ ਹੁੰਦਾ। ਤੇ ਹੁਣ ਮੈਂ ਫ੍ਰੀ ਹੋ ਜਾਣਾ ਤੇ ਹੁਣ ਅੱਗੇ ਪਿੱਛੇ ਜਾਵਾਂਗੇ ਤੇ ਵਲੋਗ ਬਣਾਵਾਂਗੇ। ਠੀਕ ਹੈ ਜੀ।
ਆ ਜਾਓ ਜੀ, ਇਹਨਾਂ ਦੀ ਬੇਟੀ ਵੀ ਆ ਗਈ ਹੈ ਮਗਰ।
ਤੇ
ਉਹਨਾਂ ਦੀ ਬੇਟੀ ਵੀ ਆ ਚੁੱਕੀ ਹੈ।
ਤੇ ਇੱਧਰ ਸਾਡੀ ਭੈਣ ਵੀ ਆ ਗਈ ਹੈ। ਠੀਕ ਹੈ।
ਸਤਿ ਸ਼੍ਰੀ ਅਕਾਲ।
ਤੇ ਦੁੱਧ ਲੈਣ ਆਏ 5 ਕਿਲੋ ਇਕੱਠਾ ਹੀ।
ਆਹ ਡੋਲਣੀ ਚ 5 ਕਿਲੋ ਦੁੱਧ ਲੈਣ ਆਏ ਨੇ।
ਇਹ ਚ ਦੁੱਧ ਆਉਂਦਾ, 5 ਕਿਲੋ ਲੈਣ ਆਉਂਦੇ ਇਕੱਠਾ ਹੀ ਸਾਡੇ ਡੇਲੀ। ਤੇ ਚਲੋ। ਚਲੋ ਠੀਕ ਆ ਜੀ, ਫਿਰ ਮਿਲਦੇ ਆਂ ਕੋਈ ਨਵੇਂ ਵਲੋਗ 'ਚ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ, ਫਿਰ ਮਿਲਦੇ ਆਂ।
ਇਹਨਾਂ ਦੀ ਭੈਣ ਵੀ ਵਲੌਗ ਬਣਾਉਂਦੀ।